ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਂ ਅਖਬਾਰਾਂ ਵਿੱਚ ਪੜ੍ਹਿਆ ਸੀ ਤੇ ਅੱਜ ਇੱਕ ਕਿਸੇ ਦੀ ਬਾਈਟ ਵੀ ਆਈ ਹੈ, ਜਿਸ ਤੋਂ ਮੈਨੂੰ ਪਤਾ ਲੱਗਿਆ ਕਿ ਕਾਹਨੂੰਵਾਨ ਦੇ ਛੰਭ ਦੇ ਵਿੱਚ, ਜਿੱਥੇ ਸਿੰਘਾਂ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਿੰਘਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ, ਉਸ ਜਗ੍ਹਾ ਦੇ ਉੱਤੇ ਸਰਕਾਰ ਨੇ ਪਿਛਲੇ ਕਾਫੀ ਸਾਲਾਂ ਤੋਂ ਡੰਪ ਬਣਾ ਕੇ ਰੱਖਿਆ ਹੋਇਆ ਔਰ ਜੋ ਵੀ ਕੂੜਾ ਕਰਕਟ ਹੈ ਜਾਂ ਮਾਲ ਹੈ, ਸਾਰਾ ਉੱਥੇ ਸੁੱਟਦੇ ਪਏ। ਇਹ ਨਜ਼ਾਰਾ ਮੇਰਾ ਅੱਖਾਂ ਦੇ ਸਾਹਮਣੇ ਇਸ ਤਰ੍ਹਾਂ ਆ ਗਿਆ ਵੀ ਜਿਵੇਂ ਉਸ ਸਥਾਨ ਤੇ ਸਿੰਘ ਮੁਗਲਾਂ ਦੀ ਫੌਜਾਂ ਨਾਲ ਲੜ ਕੇ ਸ਼ਹੀਦੀਆਂ ਪ੍ਰਾਪਤ ਕਰ ਰਹੇ ਨੇ ਤੇ ਉਹਨਾਂ ਦੀ ਜਿੱਤ ਪ੍ਰਾਪਤ ਕਰਨ ਲਈ ਸਿਰ ਧੜ ਦੀ ਬਾਜੀ ਲਾ ਕੇ ਲੜਦੇ ਪਏ ਨੇ। ਉਸ ਸਥਾਨ ਦੇ ਉੱਤੇ ਇਤਨਾ ਗੰਦ ਪਾਣਾ ਔਰ ਕੂੜਾ ਕਰਕਟ ਸੁੱਟਣਾ, ਜਿਹੜੀ ਥਾਂ ਸਿੱਖ ਕੌਮ ਦੇ ਲਈ, ਸਿੱਖ ਧਰਮ ਦੇ ਲਈ ਪੂਜਣ ਵਾਲੀ ਹੈ। ਉੱਥੋਂ ਥੋੜ੍ਹੀ ਦੂਰ ਤੇ ਹੀ ਗੁਰਦੁਆਰਾ ਵੀ ਬਣਿਆ ਹੋਇਆ। ਮੈਂ ਇਹ ਬੇਨਤੀ ਕਰਾਂਗਾ ਸਭ ਤੋਂ ਪਹਿਲਾਂ ਤਾਂ ਡਿਪਟੀ ਕਮਿਸ਼ਨਰ ਨੂੰ ਕਿ ਉਹ ਇਸ ਗੱਲ ਦਾ ਧਿਆਨ ਰੱਖਦੇ ਹੋਏ ਉਹ ਆਪ ਹੀ ਆਰਡਰ ਕਰ ਦੇਣ ਵੀ ਇਹ ਸਾਰਾ ਕੂੜਾ ਕਰਕਟ ਅਸੀਂ ਇੱਥੋਂ ਚੁੱਕ ਕੇ ਲੈ ਜਾਣਾ। ਅੱਗੋਂ ਤੋਂ ਕਿਸੇ ਨੂੰ ਵੀ ਇਸ ਸਥਾਨ ਦੇ ਉੱਤੇ ਕੂੜਾ ਜਾਂ ਹੋਰ ਮਾਲ ਇਹ ਜਿਹਾ ਸੁੱਟਣ ਦੀ ਆਗਿਆ ਨਹੀਂ ਦਿੱਤੀ ਜਾਏਗੀ। ਔਰ ਆਰਡਰ ਕਰ ਦੇਣ ਵੀ ਜਿਹੜਾ ਵੀ ਟਰੱਕ ਇੱਥੇ ਇਸ ਤਰ੍ਹਾਂ ਦਾ ਕੰਮ ਕਰਦਾ ਫੜਿਆ ਗਿਆ, ਉਹਦਾ ਟਰੱਕ ਜ਼ਬਤ ਕੀਤਾ ਜਾਏਗਾ ਔਰ ਉਸ ਤੇ ਭਾਰੀ ਜੁਰਮਾਨਾ ਲਾਇਆ ਜਾਏਗਾ। ਮੈਂ ਸਮਝਦਾ ਵਾਂ ਕਿ ਮੈਂ ਅਪੀਲ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ ਕਿ ਉਹ ਇਸ ਪਾਸੇ ਪੂਰਾ ਧਿਆਨ ਦੇਣ ਔਰ ਵਿਜ਼ਿਟ ਕਰਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਨੇ 2-3 ਦਿਨਾਂ ਵਿੱਚ ਹਿੰਦੁਸਤਾਨ ਵਾਪਸ ਆਉਣਾ ਹੈ, ਆਪਣੇ ਕੰਮਕਾਰ ਵਾਸਤੇ ਬਾਹਰ ਗਏ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਸ਼੍ਰੋਮਣੀ ਕਮੇਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜਿਹੜਾ ਉਸ ਜਗ੍ਹਾ ਜਾ ਕੇ ਔਰ ਜਿਹੜਾ ਉੱਥੇ ਇਹ ਗੰਦ ਪਾਇਆ ਜਾ ਰਿਹਾ ਹੈ, ਇਸ ਨੂੰ ਗੰਦ ਦਾ ਇੱਕ ਕਿਸਮ ਦੀ ਢਾਹ ਬਣ ਗਈ ਹੈ, ਇਸ ਨੂੰ ਫੌਰਨ ਉੱਥੋਂ ਹਟਾਇਆ ਜਾਏ ਔਰ ਇਹਦੇ ਤੇ ਫਲ, ਬੂਟੇ, ਦਰਖਤ ਲਾਏ ਜਾਣ। ਅੱਜ ਵੀ ਵਾਤਾਵਰਣ ਅੱਛਾ ਕਰਨ ਦੇ ਲਈ ਅਸੀਂ ਇਹ ਕੰਮ ਸ਼ੁਰੂ ਕੀਤਾ ਹੋਇਆ ਹੈ। ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਵੀ ਆਦੇਸ਼ ਹੈ। ਮੈਂ ਆਪ ਹੀ ਆਪਣੇ ਦਿੱਲੀ ਦੇ ਸਾਥੀਆਂ ਸਮੇਤ ਉਸ ਜਗ੍ਹਾ ਤੇ ਜ਼ਰੂਰ ਆਵਾਂਗਾ 2-4 ਦਿਨ ਮੈਨੂੰ ਲੱਗਣਗੇ ਜ਼ਰੂਰ, ਕਿਉਂਕਿ ਮੈਂ ਪ੍ਰੀ ਆਕੂਪਾਈਡ ਹਾਂ, ਕਈ ਨਾਲ ਮੇਰੀ ਮੀਟਿੰਗਾਂ, ਪਰ ਜਲਦੀ ਅਸੀਂ ਵਿਜ਼ਿਟ ਕਰਾਂਗੇ। ਮੈਂ ਸ਼੍ਰੀ ਭਗਵੰਤ ਮਾਨ ਜੀ ਨੂੰ ਵੀ ਬੇਨਤੀ ਕਰਾਂਗਾ, ਹੁਣ ਮੈਨੂੰ ਨਹੀਂ ਪਤਾ ਉਸ ਇਲਾਕੇ ਦੇ ਐਮਐਲਏ ਸਾਹਿਬਾਨ ਕਿਹੜੇ ਨੇ, ਕਿ ਉਹ ਇਸ ਕੰਮ ਵੱਲ ਖਾਸ ਧਿਆਨ ਦੇ ਕੇ ਸਿੱਖਾਂ ਦੇ ਇਸ ਮਹਾਨ ਇਤਿਹਾਸਕ ਸਥਾਨ ਤੋਂ ਇਹ ਗੰਦਗੀ ਦੇ ਢੇਰ ਚੁੱਕਣ ਔਰ ਅੱਗੋਂ ਤੋਂ